ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਮਹਿਲਾ ਮੋਰਚਾ ਦੀ ਪ੍ਰਧਾਨ ਸ਼੍ਰੀਮਤੀ ਸੁਰਿੰਦਰ ਕੌਰ ਡਾਵਰੀ ਦੀ ਅਗਵਾਈ ਹੇਠ ਭਰਵੀਂ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਉਹਨਾਂ ਨਾਲ ਭਾਜਪਾ ਦੇ ਸੀਨੀਅਰ ਅਹੁਦੇਦਾਰ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਕਈ ਪਰਿਵਾਰਾਂ ਨੇ ਭਾਜਪਾ ਵਿੱਚ ਸ਼ਾਮਲ ਹੋ ਕੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੀ ਜਿੱਤ ਨੂੰ ਯਕੀਨੀ ਬਣਾਇਆ, ਉੱਥੇ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਵੀ ਇਨ੍ਹਾਂ ਪਰਿਵਾਰਾਂ ਨੂੰ ਪਾਰਟੀ ਦੇ ਸਿਰਪਾਓ ਪਾ ਕੇ ਪਾਰਟੀ ਵਿੱਚ ਬਣਦਾ ਮਾਣ ਤੇ ਸਤਿਕਾਰ ਦੇਣ ਦਾ ਆਸ਼ਵਾਸਨ ਦਿੱਤਾ। ਆਪਣੇ ਸੰਬੋਧਨ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਂਦੇ ਹੋਏ ਫਗਵਾੜਾ ਵਿੱਚ ਕੀਤੇ ਵਿਕਾਸ ਕਾਰਜਾਂ ਦੇ ਨਾਂ ਤੇ ਵੋਟਾਂ ਦੀ ਅਪੀਲ ਕੀਤੀ। ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਆਖਿਆ ਕਿ ਜੋ ਵੀ ਅਧੂਰੇ ਕੰਮ ਰਹਿ ਗਏ ਨੇ, ਉਹਨਾਂ ਨੂੰ ਵੀ ਜਿੱਤ ਤੋਂ ਬਾਅਦ ਬਿਨਾਂ ਕਿਸੇ ਭੇਦਭਾਵ ਦੇ ਪੂਰਾ ਕਰਵਾਇਆ ਜਾਵੇਗਾ।
ਮਿਹਨਤ ਕਰਨ ਦੀ ਆਦਤ ਸੀ। ਸੋਮ ਪ੍ਰਕਾਸ਼ ਜੀ ਨੂੰ ਟਿਕਟ ਮਿਲਦੀ ਸੀ ਤਾਂ ਪਿੱਛੇ ਮਿਹਨਤ ਕਰੀਦੀ ਸੀ, ਤੁਸੀਂ ਸਾਰੇ ਮੇਰਾ ਸਾਥ ਦਿੰਦੇ ਸੀ। ਔਰ ਬੇਟੇ, ਹੁਣ ਤੁਸੀਂ ਥੋੜ੍ਹਾ ਜਿਹਾ ਇੱਕ ਸਾਈਡ ਤੇ ਹੋ ਜਾਓ ਤਾਂ ਕਿ ਮੈਨੂੰ ਉਹ ਨਜ਼ਰ ਆ ਜਾਣ ਜਿਨ੍ਹਾਂ ਨਾਲ ਮੈਂ ਗੱਲ ਕਰਨੀ ਆ।
ਸਾਈਡ ਤੋਂ ਮਿਲਾ ਲਓ ਪਲੀਜ਼।
ਜੇ ਅਸੀਂ ਆਹਮਣੇ ਸਾਹਮਣੇ ਨਾ ਹੋਈਏ, ਮੈਂ ਤਾਂ ਉਹਨਾਂ ਦੇ ਵਿੱਚ ਬੈਠਦੀ ਸੀ, ਮੈਂ ਕਦੀ ਇੱਥੇ ਬੈਠਦੀ ਨਹੀਂ ਸੀ। ਇਹ ਮੋਦੀ ਜੀ ਹੈ ਜਿਨ੍ਹਾਂ ਨੇ ਉੱਥੋਂ ਉਠਾ ਕੇ ਮੈਨੂੰ ਇੱਥੇ ਬਿਠਾਇਆ। ਕਹਿੰਦੇ ਸੋਸ਼ਲ ਵਰਕ ਤਾਂ ਕਰਦੇ ਹੀ ਹੋ, ਦੇਸ਼ ਦੀ ਵੀ ਸੇਵਾ ਨਾਲ ਨਾਲ ਕਰੋ। ਸੋ ਉਹ ਤਾਂ ਹੋਣੀ ਆ ਜਦੋਂ ਤੁਸੀਂ ਸਾਥ ਦੇਣਾ ਆ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਮੇਰੀਆਂ ਭੈਣਾਂ ਨੇ ਸਾਥ ਦੇਣਾ ਮੇਰਾ?
ਹੱਥ ਖੜਾ ਕਰ ਦਿਓ, ਦੇਣਾ ਆ, ਪਾਣੀਆਂ ਵੋਟਾਂ।
Thank you. ਇਹ ਤਾਂ ਮੈਨੂੰ ਪਤਾ ਹੀ ਹੈ ਕਿ ਤੁਸੀਂ ਮੇਰੇ ਨਾਲ ਹੋ। ਇੰਨਾ ਵਿਸ਼ਵਾਸ ਤਾਂ ਮੈਨੂੰ ਹੈਗਾ, ਇੰਨੀ ਦੇਰ ਤੋਂ ਤੁਹਾਡੇ ਨਾਲ ਰਹਿੰਦੀ ਹਾਂ, ਤੁਹਾਡੇ ਵਿੱਚ ਵਿਚਰਦੀ ਹਾਂ। ਕਦੀ ਇੱਧਰ ਬੈਠਣ ਦਾ ਸੋਮ ਪ੍ਰਕਾਸ਼ ਜੀ ਨਾਲ ਸ਼ੌਂਕ ਹੀ ਨਹੀਂ ਆਇਆ ਮੈਨੂੰ। ਸਮਾਂ ਕੇ ਖੜੇ ਸੀ ਤੇ ਮੇਰਾ ਦਿਲ ਕਰਦਾ ਸੀ ਉੱਠ ਕੇ ਉੱਥੇ ਚੌਂਕੜੀ ਮਾਰ ਕੇ ਬਹਿ ਜਾਂ ਤੇ ਬਾਕੀ ਵੀ ਬਹਿ ਜਾਣ। ਸੋ ਨਿਮਰਤਾ ਬਹੁਤ ਜ਼ਰੂਰੀ ਹੈ। ਜੇ ਨਿਮਰਤਾ ਹੈ ਤੇ ਵਿਕਾਸ ਹੈ। ਸੋਮ ਪ੍ਰਕਾਸ਼ ਜੀ ਨੂੰ ਤੁਸੀਂ ਬਹੁਤ ਮਾਣ ਦਿੱਤਾ, ਤਿੰਨ ਵਾਰੀ ਉਹਨਾਂ ਨੂੰ ਜਿਤਾਇਆ ਲਗਾਤਾਰ, ਔਰ ਉਹਨਾਂ ਨੇ ਵੀ ਤੁਹਾਡੇ ਕੰਮ ਕਰਨ 'ਚ ਕੋਈ ਕਸਰ ਨਹੀਂ ਛੱਡੀ। ਇਸ ਹਲਕੇ ਦਾ ਵਿਕਾਸ ਕਰਨ 'ਚ ਤੁਸੀਂ ਪ੍ਰੇਮਪੁਰੇ ਤੋਂ ਵੜ ਜਾਓ ਜਾ ਕੇ, ਕੋਟ ਰਾਣੀ, ਉਹ ਹਦੀਆਬਾਦ ਨਿਕਲ ਜਾਓ, ਸਾਰੇ ਏਰੀਏ ਦੇਖ ਲਓ, ਹੁਣ ਸਾਰੇ ਹੀ ਸੁੱਕੇ ਆ।
ਉਧਰ ਸ਼੍ਰੀਮਤੀ ਸੁਰਿੰਦਰ ਕੌਰ ਡਾਬਰੀ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਨੇ ਜੋ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਕੇ ਨਿਵਾਜਿਆ ਹੈ, ਉਹ ਇੱਕ ਸ਼ਲਾਘਾਯੋਗ ਕਦਮ ਹੈ ਤੇ ਉਹ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਵਿੱਚ ਆਪਣੀ ਅਹਿਮ ਭੂਮਿਕਾ ਅਦਾ ਕਰਨਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਅਤੇ ਮੁਹੱਲਾ ਵਾਸੀ ਮੌਜੂਦ ਸਨ।
ਅੱਜ ਅਸੀਂ ਪ੍ਰੇਮਪੁਰਾ ਮੁਹੱਲੇ ਦੇ ਵਿੱਚ, ਫਰੈਂਡਸ ਕਲੋਨੀ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਚੋਣ ਦਾ ਸੰਬੰਧੀ ਰੈਲੀ ਰੱਖੀ ਆ, ਜਿਹੜੀ ਕਿ ਬਹੁਤ ਹੀ ਸਫਲ ਹੋਈ ਆ। ਲੋਕਾਂ ਨੇ, ਲੇਡੀਜ਼ ਨੇ ਖਾਸ ਕਰਕੇ, ਜੈਂਟਸ ਨੇ, ਸਾਰੇ ਮੁਹੱਲਾ ਵਾਸੀਆਂ ਨੇ ਹੁੰਮ ਹੁਮਾ ਕੇ ਇੱਥੇ ਰੈਲੀ ਦੇ ਵਿੱਚ ਸਾਥ ਦਿੱਤਾ ਸਾਡਾ। ਔਰ ਇਸ ਮੀਟਿੰਗ ਦੇ ਵਿੱਚ ਮੈਡਮ ਜੀ ਨੇ ਜਿੰਨੇ ਵੀ ਆਪਣੀਆਂ ਪਹਿਲਾਂ ਉਪਲਬਧੀਆਂ ਸੀਗੀਆਂ ਕੀਤੀਆਂ, ਉਹ ਗਿਣਾਈਆਂ। ਉਸ ਤੋਂ ਬਾਅਦ ਜੋ ਉਹ ਅੱਗੇ ਕਰਨਗੇ ਮੋਦੀ ਜੀ ਸਰਕਾਰ ਦੀਆਂ, ਜੋ ਵੀ ਉਹਨਾਂ ਨੇ ਲੇਡੀਜ਼ ਦੇ ਲਈ ਜੋ ਕੁਝ ਵੀ ਕੀਤਾ, ਸਿਲੰਡਰ ਦਿੱਤੇ ਆ ਉਜਵਲ ਸਕੀਮ ਦੇ ਤਹਿਤ, ਔਰ ਘਰ ਘਰ ਟਾਇਲਟ ਵਗੈਰਾ ਬਣਾਈ, ਉਹ ਜੋ ਇੱਕ ਲੇਡੀਜ਼ ਨੂੰ ਉਹਨਾਂ ਨੇ ਟਿਕਟ ਦਿੱਤੀ ਆ। ਮੈਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦਿੱਤੀ ਆ। ਔਰ ਸਾਨੂੰ ਬਹੁਤ ਭਰੋਸਾ ਹੈਗਾ ਕਿ ਮੈਡਮ ਜੀ ਦੀ ਜਿੱਤ ਤਾਂ ਪੱਕੀ ਹੈਗੀ ਆ। ਬਸ 1 ਜੂਨ ਨੂੰ ਸਾਰਿਆਂ ਨੂੰ ਅਸੀਂ ਅੱਜ ਬਹੁਤ ਅਪੀਲ ਕੀਤੀ ਆ, ਔਰ ਜਦੋਂ ਤੋਂ ਹੀ ਮੈਡਮ ਜੀ ਨੂੰ ਟਿਕਟ ਮਿਲ ਗਈ, ਉਸੇ ਦਿਨ ਤੋਂ ਹੀ ਸਾਨੂੰ ਤਾਂ ਭਰੋਸਾ ਤਾਂ ਹੈ ਹੀ ਆ ਵੀ ਮੈਡਮ ਜੀ ਜਿੱਤੇ ਹੋਏ ਆ। ਪਰ 1 ਜੂਨ ਨੂੰ ਅਸੀਂ ਫਿਰ ਵੀ ਸਾਰਿਆਂ ਨੂੰ ਬਹੁਤ ਅਪੀਲ ਕਰਦੇ ਆ ਕਿ ਉਹ ਕਮਲ ਦੇ ਫੁੱਲ ਦੇ ਉੱਤੇ ਬਟਨ ਦਬਾ ਕੇ ਮੈਡਮ ਜੀ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣ। ਮੈਂ ਮੁਹੱਲਾ ਵਾਸੀਆਂ ਦਾ, ਪ੍ਰੇਮਪੁਰੇ ਦਾ, ਫਰੈਂਡਸ ਕਲੋਨੀ ਦਾ ਔਰ ਮੇਰੀਆਂ ਸਾਰੀਆਂ ਭੈਣਾਂ, ਸਾਰੇ ਵੀਰ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਇਸ ਰੈਲੀ ਦੇ ਵਿੱਚ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ।